ਫਿਲੌਰ ਨਵਾਂ ਸ਼ਹਿਰ ਰੋਡ ਦੇ ਉੱਪਰ ਇੱਕ ਭਿਆਨਕ ਹਾਦਸਾ ਹੋਣ ਦੀ ਸੂਚਨਾ ਮਿਲੀ ਹੈ, ਜੋ ਕਿ ਇੱਕ ਬੱਚੀ ਸਮੇਤ ਤਿੰਨ ਲੋਕਾਂ ਲਈ ਕਾਲ ਬਣ ਕੇ ਹਾਦਸਾ ਵਾਪਰਿਆ। ਘਟਨਾ ਜਲੰਧਰ ਦੇ ਸਬ ਡਿਵੀਜ਼ਨ ਫਿਲੌਰ ਦੇ ਪਿੰਡ ਰਸੂਲਪੁਰ ਦੇ ਨੇੜੇ ਦੀ ਹੈ, ਜਿੱਥੇ ਇੱਕ ਆਟੋ ਅਤੇ ਗੱਡੀ ਦੀ ਸਿੱਧੀ ਟੱਕਰ ਹੋ ਗਈ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਆਟੋ ਦੇ ਵਿੱਚ ਸਵਾਰੀਆਂ ਨੱਕੋ ਨੱਕ ਭਰੀਆਂ ਹੋਈਆਂ ਸਨ, ਜਿਸ ਕਰਕੇ ਨੁਕਸਾਨ ਵਾਧੂ ਹੋ ਗਿਆ। ਇਸ ਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਮੌਜੂਦ ਲੋਕਾਂ ਨੇ ਇਹ ਵੀ ਦੱਸਿਆ ਹੈ ਕਿ ਲੋਕਾਂ ਦੀ ਸਹਾਇਤਾ ਦੀ ਕਾਰਨ ਬਚਾਏ ਗਏ। ਲੋਕਾਂ ਦੇ ਵੱਲੋਂ ਇਹ ਵੀ ਦੱਸਿਆ ਕਿ ਲੋਕਾਂ ਦੇ ਵੱਲੋਂ ਸਹਾਇਤਾ ਕਰਨ ਦੀ ਬਜਾਏ ਐਕਸੀਡੈਂਟ ਆਟੋ ਦੀ ਵੀਡੀਓ ਬਣਾਈ ਗਈ ਹੈ, ਕਿਸੇ ਨੇ ਵੀ ਸਹਾਇਤਾ ਨਹੀਂ ਦਿੱਤੀ। ਜਦ ਐਂਬੂਲੈਂਸ ਵੀ ਬਹੁਤ ਦੇਰ ਬਾਅਦ ਪੁੱਜੀ ਤਾਂ ਮੌਕੇ ਤੇ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਭਿਆਨਕ ਮੰਜ਼ਰ ਨਜ਼ਰ ਆਇਆ।
ਮਤਵਿੰਦਰ ਜੀ, ਤੁਸੀਂ ਸਮਾਜ ਸੇਵੀ ਹੋ, ਅੱਜ ਇੱਥੇ ਰਸੂਲਪੁਰ ਕਲੋਨੀ ਨਗਰ ਦੇ ਰੋ- ਰੋਡ ਉੱਪਰ ਜਿਹੜਾ ਬਹੁਤ ਤਗੜਾ ਐਕਸੀਡੈਂਟ ਹੈ, ਤੁਸੀਂ ਮੌਕੇ ਤੇ ਮੌਜੂਦ ਸੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਸਭ ਤੋਂ ਵੱਡੀ ਗੱਲ ਹੈ, ਹਾਦਸੇ ਤਾਂ ਰੋਡ ਦੇ ਉੱਤੇ ਹੁੰਦੇ ਰਹਿੰਦੇ। ਜਿਵੇਂ ਅੱਜ ਆਹ ਹਾਦਸਾ ਹੋਇਆ ਆਟੋ ਦੇ ਵਿੱਚ, ਪਹਿਲਾਂ ਤਾਂ ਆਟੋ ਵਿੱਚ ਬਹੁਤ ਜ਼ਿਆਦਾ ਸਵਾਰੀਆਂ ਸੀ ਲੋਡ ਤੋਂ ਵੱਧ, ਤੇ ਆਹਮਣੇ ਸਾਹਮਣੇ ਤੋਂ ਟੱਕਰ ਇਹਨਾਂ ਦੀ ਹੋਈ ਆ ਰਸੂਲਪੁਰ ਦੇ ਰੋਡ ਦੇ ਉੱਤੇ, ਤੇ ਲਗਭਗ ਦਸ ਕੁ ਮਿੰਟ ਲੋਕ ਗੱਡੀਆਂ ਰੋਕ ਕੇ ਕੋਈ ਵੀਡੀਓ ਬਣਾ ਰਿਹਾ, ਕੋਈ ਕੁਝ ਕਰ ਰਿਹਾ, ਮਦਦ ਵਾਸਤੇ ਨਹੀਂ ਆਇਆ। ਐਂਬੂਲੈਂਸ ਵੀ ਜਿਹੜੀ ਹੋਗੀ ਬਾਅਦ ਚ ਆਈ ਆ, ਤੇ ਅਸੀਂ ਆਪਣੀ ਗੱਡੀ ਦੇ ਵਿੱਚ ਅ, ਸੀਟਾਂ ਫੋਲਡ ਕਰਕੇ ਸਾਰੇ ਪੇਸ਼ੈਂਟ ਉੱਤੇ ਸਿਵਲ ਹਸਪਤਾਲ ਪਹੁੰਚਾਏ ਆ। ਸੋ ਗੱਲ ਤਾਂ ਇਹ ਹੈ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਵੀ ਜਿਹੜੇ ਆਟੋ ਦੇ ਵਿੱਚ ਇੰਨੀਆਂ ਸਵਾਰੀਆਂ ਓਵਰਲੋਡ ਲੈ ਕੇ ਚੱਲਦੀਆਂ, ਉਹਦੇ ਤੋਂ ਥੋੜਾ ਹੋਵੇ, ਤੇ ਇੱਕ ਇਹ ਰੋਡ ਜਿਹੜਾ ਹੈਗਾ ਬਹੁਤ ਜ਼ਿਆਦਾ ਦੀ ਆਵਾਜਾਈ ਹੈਗੀ ਹੈ। ਤੁਸੀਂ ਦੇਖੋ ਪਿੱਛੇ ਵੀ ਕਿਸ ਤਰ੍ਹਾਂ ਜਾਮ ਲੱਗਿਆ ਹੈਗਾ, ਪਰ ਇਹਦਾ ਥੋੜਾ ਰੋਡ ਵੀ ਖੁੱਲੀ ਕੀਤੀ ਜਾਵੇ ਤਾਂ ਕਿ ਇਦਾਂ ਦੇ ਹਾਦਸੇ ਟ- ਟਲੇ ਜਾ ਸਕਣ। ਬਾਕੀ ਇੱਕ ਵੀਡੀਓ ਰਾਹੀਂ ਮੈਸੇਜ ਆ ਵੀ ਲੋਕਾਂ ਨੂੰ ਵੀ ਜਿਹੜੇ ਬੰਦੇ ਆਸੇ-ਪਾਸੇ ਗੱਡੀਆਂ ਲੈ ਕੇ ਜਾਂਦੇ, ਕਿਰਪਾ ਕਰਕੇ ਜਦੋਂ ਐਕਸੀਡੈਂਟ ਹੁੰਦਾ ਮਦਦ ਜ਼ਰੂਰ ਕਰਿਆ ਕਰੋ। ਕੱਲ੍ਹ ਹਾਦਸਾ ਆਪਣੇ ਨਾਲ ਵੀ ਹੋ ਸਕਦਾ, ਕਿਸੇ ਜਾਨ ਬਚ ਜਾਵੇਗਾ ਗਾ। ਇੱਕ ਪ- ਪਰਿਵਾਰ ਦੇ ਜੀ ਦੇ ਜਾਨ ਦੇ ਨਾਲ ਉਹਦੇ ਕਈ ਪਰਿਵਾਰ ਨਾਲ ਜੁੜੇ ਹੁੰਦੇ ਆ। ਸੋ ਇੰਨੀ ਕੁ ਬੇਨਤੀ ਹੈ ਕਿ ਜਦੋਂ ਇੱਦਾਂ ਦਾ ਕੋਈ ਹਾਦਸਾ ਹੁੰਦਾ, ਕਿਰਪਾ ਕਰਕੇ ਆਪਣੀ ਗੱਡੀ ਵਿੱਚ ਉਹਨੂੰ ਸਿਵਲ ਹਸਪਤਾਲ ਜ਼ਰੂਰ ਪਹੁੰਚਾਇਆ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ।
ਕਿੰਨੀਆਂ ਕੁ ਸੱਟਾਂ ਕਿੰਨੀਆਂ ਕੁ ਲੱਗੀਆਂ ਸੀ ਕਹਿੰਦਾ ਜੀ ਉਹਦੇ?
ਬਹੁਤ ਗੁੱਝੇ ਸੱਟਾਂ ਆ, ਕਈਆਂ ਦੇ ਇੰਜਣ ਹੋ ਚੁੱਕੇ, ਲੱਤਾਂ ਟੁੱਟੀਆਂ ਹੋਈਆਂ, ਦਿਮਾਗ ਦੇ ਸੱਟ ਆ, ਇੱਕ ਲੇਡੀਜ਼ ਆ ਉਹਦੀ ਅੱਖ ਬਾਹਰ ਆਈ ਹੋਈ ਆ, ਤੇ ਲੱਗਦਾ ਵੀ ਸ਼ਾਇਦ ਪਰਮਾਤਮਾ ਸੁੱਖ ਰੱਖੇ, ਤੇ ਕਾਫੀ ਮੇਜਰ ਸੱਟਾਂ ਲੱਗੀਆਂ ਹੋਈਆਂ।
ਕੀ ਸੰਦੇਸ਼ ਕੀ ਹੈ ਤੁਹਾਨੂੰ ਇੱਥੋਂ ਦਾ ਲੰਘਦੇ ਅਹ,
ਲੰਘਦੇ ਇਹੀ ਆ ਵੀ ਥੋੜਾ ਜਿਹਾ ਗੱਡੀ ਆਪਣੀ ਧਿਆਨ ਨਾਲ ਚਲਾਉਣ। ਇੱਕ ਰੋਡ ਬਹੁਤ ਚੱਲਦਾ, ਇਹ ਰਾਹੋਂ ਰੋਡ ਆ, ਤੇ ਰੋਡ ਨੂੰ ਚੌੜਾ ਕੀਤਾ ਜਾਵੇ। ਜੋ ਵੀ ਸਰਕਾਰ ਇਹ ਤੇ ਵੱਧ ਤੋਂ ਵੱਧ ਅ, ਹਾਦਸੇ ਰੋਕਣ ਲਈ ਕਦਮ ਚੱਕ ਸਕਦੀ ਉਹ ਚੱਕੇ ਜਾਣ।
Bureau report, On Point.